ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਸੂਜੀ ਦਾ ਮਿੰਟਾਂ ਵਿੱਚ ਦੀ ਨਾਸ਼ਤਾ ਬਣਨ ਵਾਲਾ। ਇਹ ਬਹੁਤ ਹੀ ਨਾਸ਼ਤਾ ਜਲਦੀ ਬਣ ਜਾਂਦਾ ਹੈਗਾ। ਹਰੀਆਂ ਭਰੀਆਂ ਸਬਜ਼ੀਆਂ ਨਾਲ ਇਹ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ। ਕਿਸੇ ਵੀ ਟਾਈਮ ਤੁਸੀਂ ਇਹ ਨਾਸ਼ਤੇ ਨੂੰ ਬਣਾ ਸਕਦੇ ਹੋ। ਕਈ ਵਾਰ ਆਪਣਾ ਸਬਜ਼ੀ ਰੋਟੀ ਖਾਣ ਨੂੰ ਜੀ ਨਹੀਂ ਕਰਦਾ ਨਾ, ਤੇ ਇਹ ਨਾਸ਼ਤਾ ਆਪਾਂ ਤੁਰੰਤ ਹੀ ਬਣਾ ਕੇ ਖਾ ਸਕਦੇ। ਬਹੁਤ ਹੀ ਇਹ ਜਲਦੀ ਬਣ ਜਾਂਦਾ। ਬਿਨਾਂ ਸਕਿੱਪ ਕੀਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਜੀ, ਨਾਸ਼ਤਾ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਸੂਜੀ ਲਈ ਆ। ਸੂਜੀ ਨੂੰ ਆਪਾਂ ਛਾਣਿਆ ਹੋਇਆ ਹੈਗਾ। ਹੁਣ ਆਪਾਂ ਇੱਕ ਬਰਤਨ ਲੈ ਲਾਂਗੇ। ਬਰਤਨ ਦੇ ਵਿੱਚ ਹੁਣ ਆਪਾਂ ਸੂਜੀ ਪਾ ਦਾਂਗੇ ਤੇ 3 ਕੁ ਚਮਚ ਆਪਾਂ ਚੌਲਾਂ ਦਾ ਆਟਾ ਪਾ ਦਾਂਗੇ। ਵੈਸੇ ਤਾਂ ਇਹ ਸੂਜੀ ਦੇ ਇਕੱਲਾ ਨਾਸ਼ਤਾ ਬਣ ਜਾਂਦਾ ਤੇ ਪਰ ਜੇ ਥੋੜਾ ਜਿਹਾ ਆਪਾਂ ਚੌਲਾਂ ਦਾ ਆਟਾ ਪਾ ਦਾਂਗੇ ਤਾਂ ਥੋੜਾ ਜ਼ਿਆਦਾ ਟੇਸਟੀ ਬਣ ਜਾਂਦਾ, ਕਿਉਂਕਿ ਕ੍ਰਿਸਪੀ ਜਿਹਾ ਬਣ ਜਾਂਦਾ ਹੈਗਾ। ਹੁਣ ਆਪਾਂ ਪਾ ਦਾਂਗੇ ਸਬਜ਼ੀਆਂ। ਥੋੜੀ ਜਿਹੀ ਹੈਗੀ ਆ ਫੁੱਲ ਗੋਭੀ। ਫੁੱਲ ਗੋਭੀ ਨੂੰ ਆਪਾਂ ਨਾ ਕੱਦੂਕਸ਼ ਕਰ ਲਿਆ ਸੀ, ਇਹ ਐਡ ਕਰ ਦਾਂਗੇ। ਸਬਜ਼ੀਆਂ ਤੁਸੀਂ ਕੋਈ ਵੀ ਆਪਦੇ ਮਨਪਸੰਦ ਪਾ ਸਕਦੇ ਹੋ, ਜਿਹੜੀਆਂ ਘਰ ਵਿੱਚ ਹੈਗੀਆਂ ਉਹੀ ਐਡ ਕਰ ਸਕਦੇ ਹੋ। ਇੱਕ ਕੌਲੀ ਹਰਾ ਧਨੀਆ, ਥੋੜੀ ਜਿਹੀ ਗਾਜਰ ਕੱਦੂਕਸ਼ ਕੀਤੀ ਹੋਈ, ਇੱਕ ਸ਼ਿਮਲਾ ਮਿਰਚ ਕੱਦੂਕਸ਼ ਕੀਤੀ ਹੋਈ, ਸੌਰੀ, ਲੰਬਾਈ 'ਚ ਕੱਟੀ ਹੋਈ। ਇਹਨੂੰ ਆਪਾਂ ਕਰ ਦਿੰਦੇ ਨੇ ਲੰਬਾਈ 'ਚ ਕੱਟ ਲਿਆ ਸੀਗਾ। ਤੇ ਪੱਤਾ ਗੋਭੀ ਹੈਗੀ ਆ, ਇਹਨੂੰ ਵੀ ਆਪਾਂ ਲੰਬਾਈ 'ਚ ਕੱਟ ਲਿਆ ਸੀ। ਇੱਕ ਪਿਆਜ਼, ਪਿਆਜ਼ ਵੀ ਆਪਾਂ ਲੰਬਾਈ 'ਚ ਕੱਟਿਆ ਹੋਇਆ। ਇੱਕ ਟਮਾਟਰ, ਟਮਾਟਰ ਨੂੰ ਵੀ ਆਪਾਂ ਲੰਬਾਈ 'ਚ ਕੱਟ ਲਿਆ ਸੀ। ਹੁਣ ਪਾ ਦਾਂਗੇ ਨਮਕ ਸਵਾਦ ਅਨੁਸਾਰ, ਅੱਧਾ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ, ਇੱਕ ਚਮਚ ਪਾ ਦਾਂਗੇ ਆਪਾਂ ਚਾਟ ਮਸਾਲਾ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਕੁੱਟੀ ਹੋਈ ਲਾਲ ਮਿਰਚ। ਬਸ ਮਸਾਲੇ ਆਪਾਂ ਇੰਨੇ ਐਡ ਕਰਨੇ ਆ, ਜ਼ਿਆਦਾ ਮਸਾਲੇ ਨਹੀਂ ਪਾਉਣੇਗੇ। ਘੱਟ ਮਸਾਲਿਆਂ ਨਾਲ ਹੀ ਆਪਾਂ ਜਿਹੜਾ ਇਹ ਨਾਸ਼ਤਾ ਬਣਾ ਕੇ ਤਿਆਰ ਕਰਨਾ ਹੈਗਾ। ਚੰਗੀ ਤਰ੍ਹਾਂ ਆਪਾਂ ਮਿਲਾ ਲੈਂਦੇ ਆ। ਪਹਿਲਾਂ ਸਬਜ਼ੀਆਂ ਜੋ ਵੀ ਘਰ ਵਿੱਚ ਆਪਣੇ ਹੈਗੀਆਂ, ਉਹੀ ਤੁਸੀਂ ਵਰਤ ਸਕਦੇ ਆ ਨਾਸ਼ਤੇ ਦੇ ਵਿੱਚ। 2 ਚਮਚ ਪਾ ਦਾਂਗੇ ਆਪਾਂ ਦਹੀਂ ਦੇ। ਇਹ ਵੱਡੇ ਵਾਲੇ 2 ਚਮਚਾ, ਜੇ ਛੋਟੇ ਹੋਣ ਤਾਂ 4 ਚਮਚ ਐਡ ਕਰ ਦਿਓ। ਹੁਣ ਸਾਰਾ ਸਮਾਨ ਚੰਗੀ ਤਰ੍ਹਾਂ ਆਪਾਂ ਮਿਲਾ ਲੈਂਦੇ ਆ। ਹੁਣ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਤੇ ਵਧੀਆ ਜਿਹਾ ਬੈਟਰ ਤਿਆਰ ਕਰ ਲਾਂਗੇ, ਨਾ ਜ਼ਿਆਦਾ ਗਾੜਾ ਤੇ ਨਾ ਹੀ ਜ਼ਿਆਦਾ ਪਤਲਾ। ਜੇ ਤੁਸੀਂ ਹਰੀਆਂ ਮਿਰਚਾਂ ਵੀ ਐਡ ਕਰਨਾ, ਉਹ ਵੀ ਤੁਸੀਂ ਐਡ ਕਰ ਸਕਦੇ ਹੋ। ਮੈਂ ਹਰੀਆਂ ਮਿਰਚਾਂ ਐਡ ਨਹੀਂ ਕੀਤੀਆਂ। ਹਾਂਜੀ, ਵਧੀਆ ਜੀ ਆਪਾਂ ਨਾਸ਼ਤੇ ਵਾਸਤੇ ਬੈਟਰ ਤਿਆਰ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ 10 ਮਿੰਟ ਰੈਸਟ ਦਵਾਵਾਂਗੇ। ਜਿਹੜੀ ਆਪਣੀ ਸੂਜੀ ਹੈ ਨਾ, ਉਹ ਫੁੱਲ ਜਿਹੀ ਜਾਊਗੀ, ਫਿਰ ਨਾਸ਼ਤੇ ਵਾਸਤੇ ਸੈੱਟ ਹੋ ਜਾਊਗੀ। ਹਾਂਜੀ, ਨਾਸ਼ਤੇ ਵਾਸਤੇ ਬੈਟਰ ਤਿਆਰ ਆ। ਸੂਜੀ ਫੁੱਲ ਕੇ ਹੋ ਗਈ ਆ ਸੈੱਟ।
ਦੇਖੋ ਕਿੰਨਾ ਵਧੀਆ ਬੈਟਰ ਬਣ ਗਿਆ। ਹੁਣ ਆਪਾਂ ਚੱਲਦੇ ਹਾਂ ਗੈਸ ਕੰਨੀ। ਤਵੇ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ ਤੇ ਤਵੇ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਲਾ ਦਾਂਗੇ ਰਿਫਾਈਨਡ ਤੇਲ। ਘਿਓ ਵੀ ਆਪਾਂ ਲਾ ਸਕਦੇ ਹਾਂ, ਰਿਫਾਈਨਡ ਤੇਲ ਵੀ ਲਾ ਸਕਦੇ। ਬਹੁਤ ਘੱਟ ਤੇਲ ਵਿੱਚ ਇਹ ਨਾਸ਼ਤਾ ਬਣਦਾ ਹੈਗਾ। ਹੁਣ ਇੱਕ ਕੜਛੀ ਆਪਾਂ ਬੈਟਰ ਦੀ ਭਰ ਕੇ ਤੇ ਤਵੇ ਦੇ ਉੱਪਰ ਆਪਾਂ ਪਾ ਦਾਂਗੇ। ਦੋ ਕੜਛੀਆਂ ਆਪਾਂ ਪਾ ਦਿੱਤੀਆਂ, ਜ਼ਿਆਦਾ ਵੱਡੀ ਨਹੀਂ ਕੜਛੀ, ਛੋਟੀ ਹੈ ਕੜਛੀ। ਹੁਣ ਇਸ ਤਰ੍ਹਾਂ ਥੋੜ੍ਹਾ ਜਿਹਾ ਆਪਾਂ ਫੈਲਾ ਦਾਂਗੇ। ਜ਼ਿਆਦਾ ਮੋਟਾ ਵੀ ਨਹੀਂ ਰੱਖਦੇ ਤੇ ਜ਼ਿਆਦਾ ਪਤਲਾ ਵੀ ਨਹੀਂ ਰੱਖਦੇ, ਸੈੱਟ ਜਿਹਾ ਹੀ ਰੱਖਾਂਗੇ ਬਸ। ਕੰਨੀਆਂ ਤੇ ਥੋੜ੍ਹਾ ਜਿਹਾ ਆਪਾਂ ਤੇਲ ਲਾ ਦਿੰਦੇ ਹਾਂ ਤੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ। ਸਿਰਫ 1-1.5 ਮਿੰਟ ਵਾਸਤੇ ਆਪਾਂ ਸੇਕ ਲਵਾਵਾਂਗੇ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਹਾਂਜੀ, 1-1.5 ਮਿੰਟ ਆਪਾਂ ਨਾਸ਼ਤੇ ਨੂੰ ਸੇਕ ਲਵਾ ਲਿਆ। ਹੁਣ ਆਪਾਂ ਥੋੜ੍ਹਾ ਜਿਹਾ ਪਾਸਾ ਪਲਟ ਦਿੰਦੇ ਹਾਂ। ਉੱਪਰੋਂ ਨਾ ਥੋੜ੍ਹਾ ਜਿਹਾ ਹਜੇ ਨਾ ਕੱਚਾਪਣ ਸੀਗਾ, ਇਸ ਕਰਕੇ ਥੋੜ੍ਹੀ ਜਿਹੀ ਚੱਕਣ 'ਚ ਪ੍ਰੋਬਲਮ ਆ ਗਈ ਹੈ, ਵੈਸੇ ਕਲਰ ਬਹੁਤ ਵਧੀਆ ਆ ਗਿਆ। ਹੁਣ ਆਪਾਂ ਬਿਨਾਂ ਢੱਕੇ ਨਾਸ਼ਤੇ ਨੂੰ ਸੇਕ ਲਵਾਵਾਂਗੇ। ਹਾਂਜੀ, ਨਾਸ਼ਤੇ ਨੂੰ ਆਪਾਂ ਦੋਨੇ ਪਾਸੇ ਸੇਕ ਲਿਆ ਗਾ। ਤੁਸੀਂ ਦੇਖ ਸਕਦੇ ਬਹੁਤ ਵਧੀਆ ਪਿਆਰਾ ਜਿਹਾ ਕਲਰ ਆ ਗਿਆ ਨਾਸ਼ਤੇ ਦਾ। ਹੁਣ ਆਪਾਂ ਚੱਕ ਲੈਂਦੇ ਹਾਂ ਤੇ ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ। ਬਾਕੀ ਦਾ ਨਾਸ਼ਤਾ ਵੀ ਇਸੇ ਤਰ੍ਹਾਂ ਹੀ ਆਪਾਂ ਰੈਡੀ ਕਰਾਂਗੇ। ਥੋੜ੍ਹਾ ਜਿਹਾ ਆਪਾਂ ਤੇਲ ਹੋਰ ਲਾ ਲਾਂਗੇ ਤਵੇ ਦੇ ਉੱਪਰ। ਹੁਣ ਆਪਾਂ ਉਸੇ ਤਰ੍ਹਾਂ ਇੱਕ ਬੈਟਰ ਭਰ ਲਾਂਗੇ। ਹੁਣ ਆਪਾਂ ਇਹਨੂੰ ਫੈਲਾ ਦਾਂਗੇ। ਉਸ ਤੋਂ ਬਾਅਦ ਆਪਾਂ ਚਮਚ ਦੇ ਨਾਲ ਸੈੱਟ ਕਰ ਦਾਂਗੇ। ਥੋੜ੍ਹੀ ਜਿਹੀ ਗੋਲਾਈ 'ਚ ਸ਼ੇਪ ਆ ਜੂਗੀ ਨਾ, ਤੇ ਨਾਲੇ ਜ਼ਿਆਦਾ ਮੋਟਾ ਨਹੀਂ ਹੁੰਦਾ। ਜੇ ਜ਼ਿਆਦਾ ਮੋਟਾ ਜਿਹਾ ਹੋ ਜਾਏ ਨਾ, ਵਿੱਚੋਂ ਕਈ ਵਾਰ ਫਿਰ ਕੱਚ ਜਿਹਾ ਰਹਿ ਜਾਂਦਾ। ਇਸ ਕਰਕੇ ਥੋੜ੍ਹਾ ਜਿਹਾ ਆਪਾਂ ਪਤਲਾ ਰੱਖਾਂਗੇ, ਵੀ ਜ਼ਿਆਦਾ ਮੋਟਾ ਵੀ ਨਹੀਂ ਤੇ ਜ਼ਿਆਦਾ ਪਤਲਾ ਵੀ ਨਹੀਂ। ਕਈ ਵਾਰ ਆਪਾਂ ਨੂੰ ਰੋਟੀ ਸਬਜ਼ੀ ਨੂੰ ਖਾਣ ਨੂੰ ਮਨ ਨਾ ਕਰੇ ਜਾਂ ਕਈ ਵਾਰ ਆਪਣਾ ਬਣਾਉਣ ਨੂੰ ਨਹੀਂ ਜੀਅ ਕਰਦਾ, ਹੈ ਨਾ, ਇਸ ਤਰ੍ਹਾਂ ਤੁਸੀਂ ਹਰੀਆਂ ਭਰੀਆਂ ਸਬਜ਼ੀਆਂ ਨਾਲ ਸੂਜੀ ਦਾ ਨਾਸ਼ਤਾ ਇਹ ਘੱਟ ਸਮੇਂ ਵਿੱਚ ਤੇ ਘੱਟ ਤੇਲ ਵਿੱਚ ਇਹ ਬਣ ਜਾਂਦਾ ਹੈਗਾ। ਆਪਾਂ 1-1.5 ਮਿੰਟ ਵਾਸਤੇ ਢੱਕ ਦਿੰਦੇ ਹਾਂ, ਉਸ ਤੋਂ ਬਾਅਦ ਹੀ ਆਪਾਂ ਪਲਟ ਦਾਂਗੇ। ਹਾਂਜੀ, ਬਾਕੀ ਦਾ ਨਾਸ਼ਤਾ ਵੀ ਆਪਾਂ ਉਸੇ ਤਰ੍ਹਾਂ ਹੀ ਰੈਡੀ ਕਰ ਲਿਆ ਗਾ ਤੇ ਹੁਣ ਆਪਾਂ ਚੱਕ ਲੈਂਦੇ ਹਾਂ ਤੇ ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ। ਨਾਸ਼ਤੇ ਦੇ ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ, ਨਾਲ ਰੱਖ ਦਾਂਗੇ ਆਪਾਂ ਹਰੀ ਚਟਨੀ। ਇਹ ਆਪਾਂ ਘਰ ਵਿੱਚ ਹੀ ਤਿਆਰ ਕੀਤੀ ਹੈ ਧਨੀਏ ਤੋਂ ਤੇ ਟੇਸਟੀ ਬਹੁਤ ਬਣਦੀ ਹੈਗੀ ਆ ਹਰੇ ਧਨੀਏ ਦੀ ਚਟਨੀ। ਹਾਂਜੀ, ਤੇ ਨਾਸ਼ਤਾ ਵੀ ਆਪਾਂ ਬਹੁਤ ਹੀ ਵਧੀਆ ਬਣਾਇਆ ਤੇ ਸੌਖੇ ਤਰੀਕੇ ਨਾਲ ਬਣਾਇਆ ਹੈਗਾ, ਘੱਟ ਤੇਲ ਵਿੱਚ ਬਣਾਇਆ, ਹਰੀਆਂ ਭਰੀਆਂ ਸਬਜ਼ੀਆਂ ਨਾਲ ਇਹ ਨਾਸ਼ਤਾ ਬਣਾਇਆ ਹੈਗਾ। ਹੈਲਥੀ ਦੇ ਨਾਲ ਨਾਲ ਟੇਸਟ ਵੀ ਬਹੁਤ ਹੈਗਾ। ਤੁਸੀਂ ਹਰੀ ਚਟਨੀ ਦੇ ਨਾਲ ਖਾਇਓ ਨਾਸ਼ਤਾ, ਚਾਹੇ ਤੁਸੀਂ ਟਮਾਟਰਾਂ ਦੀ ਸੌਸ ਦੇ ਨਾਲ ਖਾਇਓ ਨਾਸ਼ਤਾ, ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਦਾ ਗਾ। ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸ ਦਿਓ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। Thank you.